ਤੇ ਇਸ ਦੀ ਸੋਹਣੀ ਆ ਦੇਖ ਸਕਦੇ ਹੋ ਸਰੀਰ ਦਾ ਢਾਂਚਾ ਵੀ ਚੰਗਾ ਹੈਗਾ ਸੋਹਣਾ ਹੈਗਾ ਤੁਰਦੀ ਤਾਂ ਤੁਸੀਂ ਜੱਜਮੈਂਟ ਕਰ ਲਿਓ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆਂ ਆਪਾਂ ਪਿੰਡ ਆਦਮਪੁਰਾ ਤਹਿਸੀਲ ਆਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਸਾਹਮਣੇ ਜਿਹੜੀਆਂ ਤੁਸੀਂ ਦੋ ਗਾਵਾਂ ਦੇਖ ਰਹੇ ਹੋ ਇਹ ਪਕਾਊ ਆ ਗਈਆਂ ਇੱਕ ਜਰਸੀ ਹੈ ਤੇ ਇੱਕ ਐਚਐਫ ਆ ਗਈ ਤੇ ਇਹ ਐਚਐਫ ਆ ਗਈ ਚੰਗੇ ਕਦ ਕੱਦ ਦੇ ਵਿੱਚ ਹੈਗੀ ਤੇ ਇਹਦਾ ਬੱਚਾ ਐਕਸਪਾਇਰ ਆਗਾ ਤੇ ਸਾਹਮਣੇ ਇੱਧਰ ਤੁਸੀਂ ਜਰਸੀ ਦੇਖ ਸਕਦੇ ਹੋ ਇਹਦੇ ਨਾਲ ਬੱਛੀ ਹੈਗੀ ਇੱਕ ਦੇ ਟੀਕਾ ਲੱਗਿਆ ਵਾ ਤੇ ਇੱਕ ਦੇ ਹਜੇ ਨਹੀਂ ਲੱਗਿਆ ਚਾਹੇ ਤੁਸੀਂ ਟੋਕੜਾ ਮੰਨ ਲਓ ਤੇ ਚਾਹੇ ਟੋਕੜ ਗੱਬਣ ਮੰਨ ਲਓ ਤੇ ਬਾਕੀ ਡਿਟੇਲਸ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕੋ ਕਰ ਲਿਓ ਫੋਲੋ ਢੋਮਾ ਚ ਕੋਈ ਵੀ ਤੁਹਾਨੂੰ ਨਗ ਪਸੰਦ ਆਉਂਦਾ ਵਾ ਜਾਂ ਕਈ ਵਾਰੀ ਦੋਵੇਂ ਹੀ ਖਰੀਦਣੇ ਆ ਤਾਂ ਤਸੱਲੀ ਤੁਸੀਂ ਪੂਰੀ ਫੁੱਲ ਕਰ ਸਕਦੇ ਹੋ ਕਿ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਤੁਸੀਂ ਕਾਲ ਕਰਨੀ ਆ ਤੇ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਆ ਜੋ ਮੁੱਲ ਆ ਉਹ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ ਤੇ ਆ ਵੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ ਤੇ ਆਜੋ ਆਪਾਂ ਬਾਈ ਦੇ ਨਾਲ ਸਾਰੀ ਗੱਲਬਾਤ ਕਰਾਉਣੇ ਆ ਤੇ ਡਿਟੇਲ ਲੈ ਕੇ ਦਿੰਨੇ ਆ ਹਾਂਜੀ ਬਾਈ ਸਾਸਿਕਾ ਜੀ ਸਾਸਿਕਾ ਬਾਈ ਆਪਣਾ ਨਾਮ ਦੱਸ ਦਿਓ ਮਾ ਕਾਲਾ ਜੀ ਮੇਰਾ ਠੀਕ ਹੈ ਤੇ ਬਾਈ ਜਿਹੜੀਆਂ ਆਪਾਂ ਇਹ ਦੋ گاਵਾ ਵੇਚਣ ਲੱਗੇ ਆ ਆਪਣਾ ਘਰ ਦੰਗਾ ਹੀ ਆ ਇਹ ਘਰ ਦ ਘਰ ਦ ਠੀਕ ਹੈ ਵਪਾਰ ਦਾ ਤਾਂ ਨਹੀਂ ਕੋਈ ਕੰਮ ਨਾ ਨਾ ਕੋਈ ਨਹੀਂ ਠੀਕ ਹੈ ਤੇ ਆਪਾਂ ਇਧਰੋਂ ਪਹਿਲੇ ਨੰਬਰ ਤੋਂ ਇਧਰੋਂ ਸ਼ੁਰੂ ਕਰ ਲੈਨੇ ਆ ਜਰਸੀ ਤੋਂ ਠੀਕ ਹੈ ਜੀ ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ ਆਹ ਬੱਛੀ ਹੈ ਜੇ ਬੱਛੀ ਹੈ ਮਗਰ ਹਾਂ ਜਰਸੀ ਦੀ ਕੋਈ ਬੱਛੀ ਹੈਗੀ ਦੋਸਤੋ ਤੇ ਤਿੰਨ ਕੁ ਮਹੀਨੇ ਹੋ ਗਏ ਠੀਕ ਹੈ ਤਿੰਨ ਮਹੀਨੇ ਹੋ ਗਏ ਇਹਨੂੰ ਸੂਈ ਨੂੰ ਤੇ ਮਗਰ ਬੱਛੀ ਆ ਇਹਦੇ ਤੇ ਮਿਲਦੀ ਬੱਛੀ ਤੇ ਹੀ ਹੈ ਨਾ ਨਾ ਬੱਛੀ ਛੱਡੀ ਦੇ ਅੱਛਾ ਬਿਨਾ ਬੱਛੀ ਤੋਂ ਹੀ ਮਿਲ ਪੈਂਦੀ ਆ ਠੀਕ ਹੈ ਤੇ ਉਹ ਨਿਆਣਾ ਪਾਉਂਦੀ ਲੋੜਕ ਨਹੀਂ ਨਿਆਣਾ ਪਾਉਣਾ ਪਾ ਲੈਣਾ ਨਹੀਂ ਪਾਉਣਾ ਨਾ ਪਾਵੇ ਉਵੇਂ ਹੀ ਮਿਲ ਪੈਂਦੀ ਆ ਠੀਕ ਹੈ ਤੇ ਦੁੱਧ ਕਿੰਨਾ ਹੋਊ ਹਣ ਉਹ 2 11 ਲੀਟਰ 11 ਲੀਟਰ ਹੁਣ ਦੋਨਾਂ ਟਾਈਮਾਂ ਦਾ ਹੈਗਾ ਹਾਂ ਠੀਕ ਆ ਤੇ ਉਹ ਮਿਲਦੀ ਕਿਵੇਂ ਸਾਫ ਸੁਥਰੀ ਜਮਾ ਹਾਂ ਸਾਫ ਵਧੀਆ ਮਿਲ ਪੈਂਦੀ ਹੈ ਠੀਕ ਹੈ ਤੇ ਥਣ ਥਣ ਕਿਵੇਂ ਆ ਥਣ ਥਣ ਓਕੇ ਜਮਾ ਓਕੇ ਚਾਰੇ ਬੰਦੋ ਲੰਬੇ ਠੀਕ ਆ ਉਹ ਮੈਨੂੰ ਅਜੀ ਤਸੱਲੀ ਕਰਕੇ ਲੈ ਜੇ ਹਾਂ ਠੀਕ ਹੈ ਤੇ ਆਪਾਂ ਮੁੱਲ ਕਿੰਨਾ ਰੱਖਿਆ ਇਹਦਾ ਮੁੱਲ ਇਹ 42 ਹੈ ਇਹਦਾ 42000 ਹਾਂ ਠੀਕ ਆ ਤੇ ਮੜਾ ਮੋਟਾ ਹੋ ਜੂ ਮੌਕੇ ਤੇ ਮਾਨਦਾਨ ਚਲ ਪਰਲਾ ਠੀਕ ਹੈ ਉਰਕਾ ਜਾਇ ਜਈਏ ਹਾਂ ਰੱਖਿਆ ਦੂੰ ਜਾਇ ਜਈਏ ਦੋਸਤੋ ਤਕਰੀਬਨ ਤੇ ਬਾਕੀ ਫਿਰ ਵੀ ਮਾੜਾ ਮੋਟਾ ਤੁਹਾਨੂੰ ਹੋ ਜਾਊਗਾ ਮੌਕੇ ਤੇ ਜਰਸੀ ਆ ਇਹ ਬਲੈਕ ਜਰਸੀ ਕਾਲੀ ਜਰਸੀ ਦੇ ਵਿੱਚ ਹੈ ਤੇ ਚੰਗੀ ਆ ਗਈ ਥਾਂ ਲੇਵੇ ਦੀ ਸਾਫ਼ ਆ ਗਈ ਤੇ ਬਾਕੀ ਮਗਰ ਬੱਛੀ ਆ ਗਈ ਇਹ ਪਾਲ ਨੋਕ ਦੇ ਨਾਲ ਬੱਛੀ ਵੀ ਛੇਤੀ ਤਿਆਰ ਹੋ ਜਾਊਗੀ ਤੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਨੇ ਆ ਇਹਦਾ ਢੀੜਾ ਕਢਾ ਦੇ ਮੁੱਲ ਹੈਗਾ 42000 ਥੋੜਾ ਘਾਣਾ ਮੌਕੇ ਤੇ ਮਾਨਦਾਨ ਹੋ ਜਾਊਗਾ ਜਰਸੀ ਹੈਗੀ ਇਹ ਪ्युअर ਸਮਝ ਲਓ ਜਾਂ ਥੋੜੀ ਕਾਣੀ ਕਰਾਸ ਹੋ ਸਕਦੀ ਆ ਤੇ ਹੈ ਜਰਸੀ ਦੇ ਵਿੱਚ ਹੀ ਪੈਂਦੀ ਆ ਤੇ ਕੱਦ-ਕੱਢ ਵੀ ਠੀਕ ਦੇ ਵਿੱਚ ਆ ਜਿਸ ਹਿਸਾਬ ਤੇ ਜਰਸੀ ਦਾ ਹੁੰਦਾਗਾ ਫੇਸ ਕੁਆਲਿਟੀ ਦੇਖ ਸਕਦੇ ਹੋ ਜਮਾਂ ਜਰਸਿੰਗ ਵਾਲੀ ਹੈਗੀ ਮੋੜਦਾ ਤੇਜ਼ ਦੀ ਸੋਹਣੀ ਆ ਦੇਖ ਸਕਦੇ ਹੋ ਸਰੀਰ ਦਾ ਢਾਂਚਾ ਵੀ ਚੰਗਾਗਾ ਸੋਹਣਾਗਾ ਤੇ ਥਾਣ ਵੀ ਚੰਗੇ ਆਗੇ ਮੁੱਠੀ ਦੇ ਜਵਾਈ ਨੂੰ ਥਣ ਬਹੁਤ ਵਧੀਆ ਰਹਿਣਗੇ ਕਿਉਂਕਿ ਪਸਮਾ ਕਰਕੇ ਵਧੀਆ ਥਣ ਕੱਢਦੀ ਹੋਊਗੀ ਇਹ। ਘਾਰ ਬਹੁਤ ਮੋਟੀ ਹੈ। ਪੂਰੀ ਵਧੀਆ ਧਾਰ। ਹਾਂ। ਠੀਕ ਹੈ। ਤੇ ਇੱਧਰ ਹੁਣ ਆਪਾਂ ਤੁਹਾਨੂੰ ਦਿਖਾਉਨੇ ਆ ਐਚ ਐਫ। ਐਚ ਐਫ ਦੀ ਇਹਦੀ ਕੀ ਡਿਟੇਲ ਹੈਗੀ ਬਾਈ? ਹੈ? ਇਹ ਕਿਹੜੇ ਸੂਏ ਸੂਈ ਵੀ ਹੈਗੀ? ਇਹ ਇਹ ਦੋ ਇਹੋ। 3 ਦੇ ਸੂਏ ਹੈਗੀ। ਹਾਂ। ਠੀਕ ਹੈ ਤੇ ਦੁੱਧ ਕਿੰਨਾ ਹੋਊਗਾ 5 ਕਿਲੋ ਡੰਗ ਦਾ 5 ਕਿਲੋ ਡੰਗ ਦਾ ਹਾਂ ਮਤਲਬ ਕਿ 10 ਲੀਟਰ ਦੁੱਧ ਹੈਗਾ ਹਾਂ 10 ਕਿਲੋ ਠੀਕ ਹੈ ਤੇ ਇਹਦੇ ਟੀਕਾ ਲੱਗਿਆ ਵਕ ਨਹੀਂ ਇਹਦੇ ਟੀਕਾ ਭਰਾਇਆ ਕੱਲ ਕੱਲ ਭਰਾਇਆਗਾ ਹਾਂ ਠੀਕ ਹੈ ਉਹ ਫਿਰ ਗੱਬਣ ਰਹਿਣ ਦਾ ਤਾਂ ਹਜੇ ਫਿਰ ਕੋਈ ਨਹੀਂ ਆਪਾਂ ਖਾਲੀ ਦਾ ਸਾਬ ਦੀ ਸੌਦਾ ਕਰਨਾ ਹਨਾ ਠੀਕ ਹੈ ਜੇ ਗੱਬਣ ਰਹਿੰਦੀ ਉਹ ਅਗਲੀ ਦੀ ਕਿਸਮਤ ਆ ਹਨਾ ਠੀਕ ਹੈ ਤੇ ਟੀਕਾ ਦੋ ਭਰਾਤੇ ਸੀਗੇ ਠੀਕ ਹੈ ਉਹ ਐ ਤਾਂ ਨਹੀਂ ਪਤਾ ਹੁਣ ਵੀ ਕਿਹੜਾ ਭਰਿਆ ਵਾ ਨਹੀਂ ਆਏ ਨਹੀਂ ਪਤਾ ਉਹ ਜਾਨੀ ਚੰਗਾਈ ਭਰਿਆ ਹੋਊਗਾ ਹਨਾ ਠੀਕ ਹੈ ਤੇ ਮੁੱਲ ਆਪਾਂ ਇਹਦਾ ਕਿੰਨਾ ਰੱਖਦੇ ਆ ਇਹਦਾ 40000 ਇਹਦਾ 40000 ਠੀਕ ਹੈ ਮੈਂ ਓਕੇ ਤੇ ਇਹ ਚੋਈ ਮਾੜਾ ਮੋਟਾ ਹੋ ਜੂ ਹਣਾ ਠੀਕ ਹੈ ਇਹ ਲੋ ਵੀ ਦੋਸਤੋ 10 ਲੀਟਰ ਤਕਰੀਬਨ ਦੁੱਧ ਹੈਗਾਗਾ ਤੇ ਕਦਕੜ ਇਹ ਚੰਗੇ ਦੇ ਵਿੱਚ ਆ ਗਈ ਤੇ ਇਹਦੇ ਮਗਰ ਭਈ ਬੱਚਾ ਤਾਂ ਨਹੀਂ ਹੈਗਾ ਬੱਚਾ ਆ ਜੀਗਾ ਨਹੀਂ ਬੱਚਾ ਮਰ ਗਿਆ ਅੱਛਾ ਬੱਚਾ ਮਰ ਗਿਆ ਠੀਕ ਆ ਤੇ ਉਹ ਕਿਵੇਂ ਆ ਇਹ ਚੂਣ ਚਾਂਟ ਚ ਠੀਕ ਠੀਕ ਹੈ ਥਣ ਥਣ ਕਿਵੇਂ ਓਕੇ ਆ ਥਣ ਥਣ ਓਕੇ ਨਿਆਣਾ ਮਤ ਪਾਇਦੇ ਠੀਕ ਹੈ ਬਿਨਾਂ ਨਿਆਣੇ ਤੋਂ ਮਿਲ ਪੈਂਦੀ ਆ ਵੀਜੇ ਪਾਉਣਾ ਬਾ ਵੀ ਸਕਦਾ ਹਨ ਠੀਕ ਆ ਤੇ ਇਹਦਾ ਵੀ ਮੈਂ ਖੋਲ ਕੇ ਘੇੜਾ ਕਰ ਦਵਾ ਲਈ ਗਏ ਗਾਈ ਦੋਸਤ ਇਹ ਵੀ ਤੁਹਾਨੂੰ ਆਪਾਂ ਤੋੜ ਕੇ ਦਿਖਾ ਦਿੰਨੇ ਆਗੇ ਡਿਟੇਲ ਤੁਹਾਨੂੰ ਆਪਾਂ ਦੋਵਾਂ ਦੀ ਲੈਤੀ ਆਗੀ ਤੇ ਇਹ ਕੱਦ ਵੇਲ ਦੇ ਵਿੱਚ ਚੰਗੀ ਹੈਗੀ ਮੈਂ ਕਿ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ ਕਵਰੀ ਤਰਦੀ ਤਾਂ ਤੁਸੀਂ ਜਜਮੈਂਟ ਕਰ ਲਿਓ ਥੋੜੀ ਜਿਹੀ ਲਸੀ ਜ਼ਰੂਰ ਪੈਂਦੀ ਹੈਗੀ ਤੇ ਬਾਕੀ ਸੇਵਾ ਦੇ ਨਾਲ ਇਹ ਵਧੀਆ ਬਣ ਜਾਣੀ ਹੈ। ਕਈ ਵਾਰੀ ਹੀ ਵਰਮਿੰਗ ਕਰਨ ਦੀ ਲੋੜ ਹੁੰਦੀ ਆ ਤਾਂ ਵੀ ਥੋੜਾ ਜਿਹਾ ਪਸ਼ੂ ਹੋ ਜਾਂਦਾ ਹੈਗਾ। ਤੇ ਬਾਕੀ ਤੁਸੀਂ ਆਪ ਦੀ ਸਮਝ ਦੇ ਨਾਲ ਖਰੀਦਣੀ ਹੈਗੀ। ਸੀਮਨ ਇਹਦੇ ਲੱਗੇ ਨੂੰ ਇੱਕ ਅੱਧਾ ਦੇ ਨਹੀਂ ਹੋਇਆਗਾ ਤੇ ਗੱਬਣਾ ਰਹਿ ਵੀ ਸਕਦੀ ਹੈ ਕਿਸਮਤਾਂ ਕੀ ਤੇ ਖਾਲੀ ਵੀ ਨਿਕਲ ਸਕਦੀ ਹੈ ਪਰ ਤੁਸੀਂ ਖਾਲੀ ਦੇ ਹਿਸਾਬ ਤੇ ਹੀ ਸੌਦਾ ਕਰਨਾਗਾ। ਤੇ ਰੇਟ ਹੈਗਾ ਇਹਦਾ 40000 ਤੇ ਉਹਦਾ ਹੈਗਾ 42000 ਦੋਵਾਂ ਦਾ ਆਪਾਂ ਜੇ ਲਈਏ ਤਾਂ 82000 ਬਣਦਾ ਹੈ ਬਾਕੀ ਕਿਸੇ ਨੇ ਕੱਟੀਆਂ ਖਰੀਦਣੀਆਂ ਜਾਂ ਕਿਸੇ ਨੇ ਕੱਲੀ-ਕੱਲੀ ਖਰੀਦਣੀਆਂ ਤਾਂ ਉਹ ਤੁਸੀਂ ਆ ਕੇ ਆਪਦੀ ਤਸੱਲੀ ਕਰ ਸਕਦੇ ਹੋਗੇ ਆਪਦੀ ਤਸੱਲੀ ਕਰਕੇ ਪੂਰੀ ਫੁੱਲ ਨਿਰਖਪਰਗ ਕਰਕੇ ਤੇ ਆਦੀ ਜ਼ਿੰਮੇਵਾਰੀ ਤੇ ਤੁਸੀਂ ਖਰੀਦ ਸਕਦੇ ਹੋ ਤੇ ਬੱਚੀ ਤੁਹਾਨੂੰ ਪਾ ਦਿਖਾ ਦਿੰਦੇ ਆ ਜਰਸੀ ਤੇ ਬੱਚੀ ਵੀ ਸੋਹਣੀ ਹੈਗੀ ਫੇ ਸੇਵਾ ਕਰ ਲਊਗਾ ਤਾਂ ਇਹ ਵੀ ਚੰਗੀ ਤਿਆਰ ਹੋ ਜਾਣੀ ਹੈਗੀ ਥੋੜੇ ਟਾਈਮ ਦੇ ਵਿੱਚ ਹੀ ਤੇ ਬਾਕੀ ਐਚਐਫ ਤੁਸੀਂ ਦੁਬਾਰੇ ਦੇਖ ਲਓ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾਗਾ ਆਮ ਜਿਵੇਂ ਪਸ਼ੂ ਰੱਖੇ ਹੁੰਦੇ ਆ ਘਰ ਦੀ ਲੋੜ ਵਾਸਤੇ ਇਦਾਂ ਹੀ ਪਸ਼ੂ ਰੱਖੇ ਹੋਏ ਹੈਗੇ ਤੇ ਇਹ ਦੋਵੇਂ ਪਸ਼ੂ ਬਕਾਊ ਕਰੇ ਜਾਂ ਤੇ ਬਾਈ ਨੇ ਕੋਈ ਸੱਜਰ ਇਰਾਦਾ ਹੈਗਾ ਬਾਈ ਕਹਿੰਦਾ ਵੀ ਸੱਜਰ ਕੋਈ ਗਾਂ ਪਾਲਾਂਗੇ ਦੁੱਧ ਵਾਲੀ ਦੋਵੇਂ ਵੇਚ ਕੇ ਇਹ ਤਾਂ ਕਰਕੇ ਹੀ ਬਕਾਊ ਕਰਦਣਾ ਤੇ ਤੁਸੀਂ ਆ ਵੀ ਤਸੱਲੀ ਕਰਕੇ ਖਰੀਦ ਸਕਦੇ ਹੋ ਤੇ ਵੀਡੀਓ ਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ